ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਬਰਨਾਲਾ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਸਾਰਜ ਦੇ ਘਰ, ਅਵਤਾਰ ਸਿੰਘ ਦੇ ਘਰ ਪਹੁੰਚ ਚੁੱਕੇ ਆ। ਪੰਜ ਐਨੀਮਲ ਹੋਲਸੇਲ ਬਫੈਲੋ ਲੈ ਕੇ ਆਏ ਨੇ। ਦੋ ਜਿਹੜੀਆਂ ਸੂਈਆਂ ਤਾਜ਼ੀਆਂ ਤੇ ਤਿੰਨ ਮਹੀਂ ਵੱਡੀਆਂ ਗੱਭਣਾਂ। ਮਹੀਆਂ ਸਾਰੀਆਂ ਹੀ ਚੰਗੀਆਂ ਏ, ਚੰਗੇ ਥਣ ਲੇਵੇ ਤੇ ਚੰਗੀ ਵੱਡੀ ਬਣਤਰ ਦੀਆਂ ਏ, ਵਜਨਦਾਰ। ਉਹ ਤੋਂ ਪਹਿਲਾਂ ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਆਸ ਕਰਦੇ ਜੋ ਵੀ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਅੱਗੇ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਤੇ ਵਧੇਰੇ ਜਾਣਕਾਰੀ ਵੀਰ ਤੋਂ ਲੈ ਕੇ ਸਾਂਝੀ ਕਰਦੇ ਆਂ। ਪੁੱਛਦੇ ਕੀ ਦੁੱਧ ਵਾ, ਕੀ ਮੁੱਲ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਸਾਡੇ ਘਰੇ ਤੁਸੀਂ ਆਏ।
ਬਹੁਤ ਧੰਨਵਾਦ ਜੀ ਤੁਹਾਡਾ ਵੀ। ਸਾਡੇ sandhu badarpuria dairy farm ਤੇ ਆਉਣ ਤੇ ਤੁਹਾਡਾ ਬਹੁਤ ਬਹੁਤ welcome ਜੀ। ਹੋਰ ਸੁਣਾਓ?
ਵਧੀਆ ਵੀਰੇ, ਵਧੀਆ ਵੀਰ ਜੀ।
ਚਲੋ, ਪਹਿਲੀ ਵੀਡੀਓ ਆ ਤੇ ਪੀਸ ਸਾਰੇ ਚੰਗੇ ਚੁਣਵੇਂ ਜੇ ਤਾਂ ਲਿਆਂਦੇ ਆ।
ਮੱਝਾਂ ਸਾਰੀਆਂ ਸਿਰੇ ਦੀਆਂ।
ਸਿਰੇ ਦੀਆਂ ਦੁੱਧ ਵਾਲੀਆਂ।
ਦੁੱਧ ਵਾਲੀਆਂ।
ਖੋਟੀ ਮਹਿੰ ਨਹੀਂ ਕੋਈ ਵੀ ਦੀਂਹਦੀ ਸਾਨੂੰ। ਮਹੀਆਂ ਚੰਗੀਆਂ ਦੁੱਧ ਵਾਲੀਆਂ, ਗੁੜ ਜਿੰਨਾ ਵੀ ਕੋਈ ਪਾਊ ਓਨਾ ਹੀ ਮਿੱਠਾ ਹੋਊ।
ਹਾਂਜੀ, ਹਾਂਜੀ।
ਮਹਿੰ 50 ਦੀ, 60 ਦੀ, 70 ਦੀ, ਲੱਖ ਦੀ ਵੀ ਹੈਗੀ ਆ।
ਹਾਂਜੀ, ਹਾਂਜੀ।
ਰੇਟ ਆ ਮਹਿੰ ਮਹਿੰ ਦਾ।
ਹਾਂਜੀ।
ਗਵਾਂਢ ਮਹਿੰ ਵੇਚਦੀ ਹੋਵੇ, 80 ਦੀ ਵਿਕ ਗਈ ਆ, ਤੇ ਦੂਜੇ ਗਵਾਂਢੀ ਨੇ ਆਖਣਾ ਉਹਦੀ 80 ਦੀ ਵਿਕ ਗਈ, ਮੈਂ 90 ਮੰਗਾਂ। ਤੇ ਉਹਦੀ ਹੁੰਦੀ 50 ਵਾਲੀ ਆ।
ਚੀਜ਼ ਨਹੀਂ ਨਾ ਵੇਖਦੇ।
ਚੀਜ਼ ਨਹੀਂ ਵੇਂਹਦੇ, ਹਨਾ? ਤੇ ਹੁਣ ਚੀਜ਼ ਜਿੰਨਾ ਜਿਹੋ ਜੀ ਓਨਾ ਕੁ ਗੁੜ ਪਾਉਣਾ ਏ।
ਹਾਂਜੀ, ਬਸ ਜੀ।
ਤੇ ਮੱਝਾਂ ਵੈਸੇ ਸਾਰੀਆਂ ਹੀ ਸੋਹਣੀਆਂ ਏ, ਚੰਗੀਆਂ ਮੱਝਾਂ ਹੀ ਦੁੱਧ ਵਾਲੀਆਂ।
ਵੀਰ ਜੀ, ਮੱਝਾਂ ਸਾਰੀਆਂ।
ਤੇ ਹੋਰ ਸੁਣਾਓ, ਨਾਮ ਦੱਸੀਏ ਭੈਣ ਭਰਾਵਾਂ ਨੂੰ।
ਨਾਮ ਮੇਰਾ ਅਵਤਾਰ ਸਿੰਘ।
ਹਾਂਜੀ।
ਪਿੰਡ ਬਰਨਾਲਾ।
ਠੀਕ ਹੈ ਜੀ।
ਹਾਂਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤੇ ਮੋਬਾਈਲ ਨੰਬਰ?
9653123702।
ਠੀਕ ਹੈ ਜੀ। ਤੇ ਬੂਰੀ ਲੈਣ ਦੀ ਆ ਇੱਕ?
ਹਾਂਜੀ, ਬੂਰੀ, ਹਾਂਜੀ।
ਬੱਚਾ ਨੀਲੀ ਦਾ ਆ ਗਿਆ ਨਾ?
ਬੱਚਾ ਨੀਲੀ ਦਾ।
ਮਹਿੰ ਵੀ ਨੀਲੀ ਦੀ ਬੂਰੀ ਆਉਂਦੀ ਹੈ ਨਾ?
ਮੱਝ ਪਿਓਰ ਨੀਲੀ ਦੀ ਆ।
ਆਵੇ ਨਿਸ਼ਾਨੀਆਂ ਸਾਰੀਆਂ ਟੂ ਤੇ, ਤੇ ਪੈਰਾਂ ਦੇ ਵੀ ਨਿਸ਼ਾਨ ਹੈਗੇ ਆ। ਤੇ ਖੋਲ ਕੇ ਤੋਰਾ ਚੈੱਕ ਕਰਾਈਏ, ਤੋਰਾ ਚੈੱਕ ਕਰਾਈਏ। ਲਓ ਸੱਜਣੋ, ਤੁਰ ਪਏ ਕਿ ਨਾ। ਲਓ ਜੀ ਸੱਜਣੋ, ਬਿੱਲੀ ਮਣਕੀ ਅੱਖ ਜੀ। ਲਓ ਜੀ, ਮਹਿੰ ਸੋਹਣੀ ਆ, ਨੀਲੀ ਰਾਵੀ ਚ ਨਾਲ ਆਉਂਦੀ ਆ। ਰੈਡੀ ਦੁੱਧ ਕਿੰਨਾ ਕੁ ਹੋਊਗਾ ਦਾ?
ਇਹ ਸਾਲ ਵੀਰ ਜੀ ਅੱਜ ਤੀਜਾ ਦਿਨ ਸੂਈ ਨੂੰ, 7 ਲੀਟਰ ਪੂਰਾ ਹੋਊਗਾ।
7 ਕੁ ਕਿੱਲੋ ਬੌਲਾ ਜਾਣੀ ਕਿ, ਹਨਾ?
ਬੌਲਾ 7 ਲੀਟਰ।
ਅੱਛਾ, 7 ਕਿੱਲੋ ਬੌਲਾ ਹੈ, 3-4 ਦਿਨ ਹੋ ਗਏ ਸੂਈ ਨੂੰ, ਹਨਾ?
ਤੀਜਾ ਦਿਨ ਜੇ ਸੂਈ ਨੂੰ।
ਠੀਕ ਹੈ, ਤੀਜਾ ਦਿਨ ਹੋ। ਲਓ ਜੀ, ਥਣ ਲੇਵਾ ਸੋਹਣਾ ਪੱਧਰ ਆ ਸੱਜਣੋ, ਇੱਕੋ ਜਿਹੇ ਥਣ ਆ ਤੇ ਬੱਚਾ ਮਗਰ ਨੀਲੀ ਰਾਵੀ ਦਾ ਆ ਗਿਆ ਪਿਓਰ, ਠੀਕ ਆ। ਤੇ ਤੀਜਾ ਕੁ ਦਿਨ ਸੂਈ ਨੂੰ ਦੱਸਦੇ 7 ਕੁ ਕਿੱਲੋ ਦੁੱਧ ਆ। ਤੇ ਕੀ ਫਿਰ ਮੰਗ ਆ?
ਵੀਰ ਜੀ, ਮੁੱਲ ਜੋ ਮਰਜ਼ੀ ਕਰੀ ਜਾਈਏ।
ਹਾਂਜੀ।
ਜਿੰਨੇ ਦੇ ਦੇਣੀ ਆ।
ਅੱਛਾ ਜੀ।
ਮੁੱਲ ਤਾਂ ਤੇਰਾ 75 ਤੇ 70 ਦੀ ਦੇ ਦਾਂਗੇ, ਹਾਂ ਨਾ। ਉਸ ਚੋਂ ਵੀ ਮਾਨਤਾਨ ਕਰਦਾ ਆਪਾਂ, ਜੇ ਕੋਈ ਵੀਰ ਵੀਡੀਓ ਵੇਖ ਕੇ ਤੁਹਾਡੀ ਆਊਗਾ ਤੇ।
70 ਕੋਈ ਹਜ਼ਾਰ ਕਰ ਦਿਓ।
ਕਰਦਾ ਵੀਰ ਜੀ ਬੜਾ ਚਿੱਤਰਾ ਕੋਈ ਨਹੀਂ।
ਠੀਕ ਆ, ਠੀਕ ਹੈ ਜੀ।
ਹਾਂਜੀ।
ਆ ਕਿੰਨਵਾਂ ਸੂਆ ਆ ਗਈ?
ਇਹ ਵੀਰ ਜੀ ਤੀਜਾ ਸੂਆ ਸੂਈ ਹੈ ਜੀ।
ਕਿੰਨਾ ਰੈਡੀ ਦੁੱਧ ਹੋਊਗਾ ਹੁਣ, ਕਿੰਨੇ ਕੁ ਦਿਨਾਂ ਦੀ ਸੂਈ?
ਇਹਦੇ ਥੱਲੇ ਵੀਰ ਜੀ ਦੁੱਧ ਤੇ ਆ 14 ਲੀਟਰ।
14 ਕਿੱਲੋ।
ਹਾਂਜੀ, ਭਾਵੇਂ ਵੀਰ ਜਿਹੜਾ ਮਰਜ਼ੀ ਦੋ ਟਾਈਮ ਚੋ ਕੇ ਤਸੱਲੀ ਕਰੇ।
ਹਾਂ, ਬਾਕੀ ਮੈਂਹ ਵੱਡੀ ਆ ਨਾ, ਲਾਗੇ ਖਲੋਇਓ। ਹਾਂ, ਲਓ ਜੀ, ਤੁਹਾਡੇ ਜਿੱਡੀ ਜਵਾਨ ਆ ਨਾ।
ਹਾਂਜੀ, ਬੇਲਬੂਲ ਬਹੁਤ ਤਗੜੀ ਆ ਮੱਝ ਦੀ, ਹੋਏ ਹਿਸਾਬ ਹੀ ਬੇਲ ਆ, ਲੰਮੀ ਬੜੀ।
ਨਹੀਂ ਜਵਾਨ ਐਵੇਂ ਨਹੀਂ ਆਖਣਾ, ਚੀਜ਼ ਚੀਜ਼ ਦਾ ਹੀ ਮੁੱਲ ਪੈਂਦਾ।
ਹਾਂਜੀ ਹਾਂ,
ਪੂਰੀ ਹੈਵੀ ਮੈਂਹ ਵਜਨਦਾਰ ਆ, ਕੱਦ ਕਾਠ ਵਾਲੀ।
ਬਹੁਤ ਜ਼ਬਰ ਨੇ। ਹਾਂਜੀ,
ਖੋਲਿਓ, ਥਣ ਥੁਣ ਬੜਾ ਸੋਹਣਾ ਲੱਗਾ, ਪੱਧਰਾ ਪੱਧਰਾ। ਲਓ ਜੀ।
ਮਾੜਾ ਭਾਂਡਾ ਬੜਾ ਤੇ
ਬਾਕੀ ਸੋਹਣੀ ਆ ਮੈਂਹ, ਕਾਲੀ ਸ਼ਾਹ ਏ, ਸ਼ਾਹੀ ਵਾਲੀ ਆ।
ਮੱਝ ਦੁੱਧ ਤੇ ਹੋਣਾ ਜੇ।
ਹਾਂ, ਦੁੱਧ ਕਿੰਨਾ ਕਰ ਜੂਗੀ ਮੈਲਾ ਮੂਲਾ ਮਾਰ ਕੇ?
ਦੁੱਧ ਮੇਰਾ 16-17 ਲੀਟਰ ਦੇ ਜੂ ਆਰਾਮ ਨਾਲ।
16-17 ਕਿੱਲੋ। ਨਹੀਂ ਇੰਨਾ ਕਰਨਾ ਜਿੱਦਾਂ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਹੋਣਗੇ? ਅੱਛਾ, ਹਫ਼ਤਾ ਖੰਡ ਹੋ ਗਿਆ ਸੂਈ ਨੂੰ। ਲਓ ਭਈ ਸੱਜਣੋ, ਮੈਂਹ ਸੋਹਣੀ ਆ, ਕੋਕਾ ਪੀਸ ਹੀ ਗਿਣ ਲਓ, ਵੱਡੀ ਆ, ਵਜਨਦਾਰ ਆ ਮੈਂਹ। ਬਾਕੀ ਬੇਲ ਬੂਲੋ ਚੰਗੀ ਮੈਂਹ ਦੀ, ਸੂਆ ਤੀਜਾ ਮੰਨਿਓ। ਬਾਕੀ ਕੱਦ ਵਜਨ ਚੰਗਾ ਵੱਡਾ। ਲਓ ਜੀ, ਲਓ ਜੀ, ਥਣ ਲੇਵਾ ਬਹੁਤ ਸੋਹਣੀ ਬਣਤਰ ਕਰਮਾਂ ਵਾਲੀ ਦੀ। ਬਾਈ ਅਵਤਾਰ ਸਿੰਘ, ਇਹਦਾ ਫਿਰ ਕੀ ਕਰ ਦੇਣਾ ਮੁੱਲ, ਕਿੰਨੇ ਦੇ ਦੇਣੀ?
ਵੀਰ ਜੀ, ਜਿਹਨੇ ਦੇ ਦੇਣੀ ਆ, ਮੁੱਲ 95, 93 ਦੀ ਹਾਂ ਦੇ ਦਾਂਗੇ, ਛੱਡ ਦਾਂਗੇ ਹੋਰ ਛੱਡ।
ਹਾਂ ਹਾਂਜੀ, ਹੋਰ ਹਜ਼ਾਰ ਛੱਡ ਦਿਓ, 92 ਦੇ ਦਿਓ।
ਹਾਂ, ਜਾਇਜ਼ ਮਾਨਾ ਬਿਲਕੁਲ।
ਜਾਇਜ਼ ਆ, ਜਿਹੜੇ ਹਿਸਾਬ ਨਾਲ ਪਸ਼ੂ ਹੈ ਨਾ ਉਸ ਹਿਸਾਬ ਨਾਲ ਬਿਲਕੁਲ ਜਾਇਜ਼ ਆ ਮੁੱਲ।
ਹਾਂਜੀ, ਦੁੱਧ ਦੇ ਹਿਸਾਬ ਨਾਲ ਇੱਕ ਮੁੱਲ ਲੋਕਾਂ 'ਚ ਕਿੰਨਾ ਕਰਨਾ, ਆਪਾਂ ਬਿਲਕੁਲ ਬਿਲਕੁਲ ਜਾਇਜ਼ ਕੀਤਾ।
ਨਹੀਂ ਜਾਇਜ਼ ਕੀਤਾ ਅੱਖ ਨੂੰ।
ਹਾਂਜੀ ਹਾਂਜੀ।
ਤੇ ਆਹ ਫਿਰ ਵੱਡਾ ਟੈਂਕ ਕਿੰਨੇ ਕੁ ਦਿਨ ਖੜਦਾ ਏ?
ਇਹ ਲੈ ਜੂਗਾ 15-20 ਦਿਨ ਲੈ ਜੂਗਾ।
ਇਹਦੀ ਕਿੰਨੀ ਕੁ ਦੁੱਧ ਦੀ ਉਮੀਦ ਕਰਦੇ ਆ?
ਇਹ ਵੀਰ ਜੀ ਆਪਣੇ ਘਰ ਦੀ ਮੱਝ ਆ, ਪਿਛਲੇ ਸੂਏ 17-18 ਲੀਟਰ ਦੁੱਧ ਚੋਇਆ ਆਪਾਂ ਇਹਦੇ।
ਚੁਆਇਆ ਹੋਊਗਾ।
ਹਾਂ, ਚੋਇਆ।
ਜਿੱਡਾ ਨੂੰ ਥਣ ਚੱਡਾ ਲੱਗਾ ਨਾ, ਸੋਹਣਾ ਥਣ ਲੱਗਾ, ਚੱਡਾ ਤੇ ਜੇ ਥੋੜਾ ਸੀ ਦਿਨ ਕਿਉਂਕਿ 20 ਲੈਂਦੀ ਆ ਸੱਜਣੋ।
ਹਾਂਜੀ, ਅਜੇ ਬਹੁਤ ਚੱਡਾ ਭਰਨਾ।
ਤੇ ਖੋਲ ਕੇ ਤੋਰਾ ਤਾਰਾ ਚੈੱਕ ਕਰਾਈਏ। ਤੇ ਮੈਂਹ ਬਾਕੀ ਜੰਮੀ ਪਲੀ ਆ, ਵੱਡੀ ਆ, ਟੈਂਕੀ ਗਿਣ ਲਓ। ਠੀਕ ਹੈ ਜੀ, ਕਿਉਂਕਿ ਟੈਂਕ ਉਹ ਚੀਜ਼ ਨੂੰ ਕਿਹਾ ਜਾਂਦਾ ਜਿਹੜਾ ਵਜਨਦਾਰ ਤੇ ਚੰਗਾ ਲੋਡ 'ਚ ਹੋਵੇ। ਤੇ ਮੈਂਹ ਸੋਹਣੀ। ਕਿੰਨਾ ਸੂਆ ਹੋਊ ਐਰਕੀ?
ਇਹਨੇ ਤੀਜੇ ਸੂਣਾ ਹੀ ਆ ਆਪਣੀ ਆਪ ਦੀ ਮੱਝ।
ਐਰਕੀ ਤੀਜੇ ਸੂਣਾ। ਲਓ ਜੀ, ਕਿੱਡੀ ਚੌੜੀ ਆ, ਘੱਟੋ ਘੱਟ ਵੀ 3 3.5 ਫੁੱਟ ਚੌੜੀ ਹੋਊਗੀ ਕਰਮਾਂ ਵਾਲੀ। ਤੇ ਥਣ ਲੇਵਾ ਸੋਹਣਾ ਬਣ ਡਿਆ। ਲਓ ਜੀ, ਇਹ ਕੋਈ ਦਿਲ ਵਾਲਾ ਬੰਦਾ ਹੀ ਇਹਨੂੰ ਖਰੀਦੂਗਾ ਘਰ, ਕਿਉਂਕਿ ਸੋਹਣੀ ਆ ਮੱਝ ਤੇ ਫਿਰ ਪੈਸੇ ਵੀ ਤੁਹਾਨੂੰ ਪਤਾ ਸੋਹਣੀ ਚੀਜ਼ ਦੇ ਸੋਹਣੇ ਕੀ ਲੱਗਣੇ ਆ।
ਇਹਦੇ ਘਰ ਰੱਖਣ ਵਾਲੀ ਆ ਮੱਝ ਇਹਦੇ ਲੈਣੇ।
ਬਾਕੀ ਥਣ ਚੱਡੇ ਦੀ ਬਣਤਰ ਬਹੁਤ ਸੋਹਣੀ ਆ। ਲਓ ਜੀ, ਤੇ ਪਿੱਠ ਪੂੜਾ ਚੰਗਾ ਸੋਹਣਾ, ਥਣ ਸੋਹਣੇ ਲੱਗੇ ਜੀ ਚਾਰੇ ਇੱਕੋ ਜਿਹੇ, ਕੋਈ ਉੱਚਾ ਨੀਵਾਂ ਨਹੀਂ ਆ, ਕੋਈ ਕੁਛ ਨਹੀਂ, ਪੱਧਰ ਆ ਥਣ ਸਾਰੇ। ਬਾਈ ਅਵਤਾਰ ਸਿੰਘ ਜੀ, ਫਿਰ ਇਹ ਕਿੰਨੇ ਦੀ ਦੇ ਦੇਣੀ ਆ?
ਮੁੱਲ ਤੇ 1.35 ਆ।
ਅੱਛਾ ਜੀ।
ਹਾਂ, ਨਾ ਦੱਸ ਜਿੰਨੇ ਦੇ ਦੇਣੀ ਆ।
35 ਤੋਂ 5 ਛੱਡ ਦਈਏ, 30 ਦੀ ਦੇ। ਚਲੋ ਠੀਕ ਆ।
ਹੋਰ ਮਾਣ ਤਾਨ ਕਰ ਵੀਰ ਤੁਹਾਡੀ ਉਹ ਵੀਡੀਓ ਵੇਖ ਕੇ ਕੋਈ।
ਚਲੋ ਜੀ, ਕਰ ਦਿਓ। ਹੋਰ ਆਊ, ਹੋਰ ਕੋਈ 2000 ਦਾ ਕਰ ਦਿਓ।
ਹਾਂ।
ਠੀਕ ਆ। ਤੇ ਆਹ ਚੰਗੀ ਥਣ ਲੇਵਾ ਲਾਈ ਖੜੀ ਆ।
ਇਹ ਵੀ
ਇਹ ਕਿੰਨਾ ਕੁ ਦੁੱਧ ਪਾ ਜੂਗੀ? ਅਜੇ ਢਿੱਲ ਬੜੀ ਆ ਨਾ, ਹੋਣੀ ਬਾਹਰ ਨੂੰ।
ਬਹੁਤ ਜ਼ਿਆਦੀ ਹੈ, ਜਿਹਦੇ ਮੇਰੇ ਹਿਸਾਬ ਨਾਲ 8-10 ਦਿਨ ਨਹੀਂ ਸੂੰਦੀ।
ਨਹੀਂ ਸੂੰਦੀ, ਵਾਕਈ ਢਿੱਲ ਬੜੀ।
ਹਾਂ।
ਦੁੱਧ ਕਿੰਨਾ ਭੂਜੀ ਚਵਾ ਜੂਗੀ ਜੀ?
ਇਹ ਪਹਿਲੇ ਸੂਏ ਵੀਰ ਜੀ 13-14 ਲੀਟਰ ਦੁੱਧ ਦਿੱਤਾ ਇਹਨਾਂ।
13-14 ਕਿੱਲੋ।
ਪਹਿਲਣ ਨੇ।
ਪਹਿਲਣ ਨੇ। ਅੱਗੇ ਦੂਜੇ ਸੂਣਾ ਹੈ?
ਐਤਕੀਂ ਦੂਜੇ ਮੂੰਹ ਚੌਗੀ ਹੈ ਜੀ।
ਚੌਗੀ ਆ?
ਚੌਗੀ ਆ ਜੀ।
ਇਹ 16-17 ਤੋਂ ਨਹੀਂ ਮਰਦੀ।
ਮੈਂ ਨਾ ਖੁੱਲਾ
ਜਿੱਡਾ ਥਣ ਲੇਵਾ। ਲਓ ਸੱਜਣੋ, ਥਣ ਬਹੁਤ ਸੋਹਣਾ ਲੱਗਾ ਖੁੱਲ ਕੇ। ਤੇ ਮੈਂਹ ਵੀ ਵੱਡੀ ਆ, ਚੌੜਾਈ ਵੇਖ ਲਓ, ਆਪੇ ਹੀ ਹਿਸਾਬ ਲਾ ਲਓ ਕਿ ਚੰਗੀ ਚੀਜ਼ ਤੇ ਚੰਗਾ ਹੀ ਜਿੰਨਾ ਗੁੜ ਪਾਵਾਂਗੇ। ਤੇ ਸੋਹਣੀ ਮੈਂਹ, ਸਿੰਗ ਸੁੰਗ ਬਹੁਤ ਸੋਹਣਾ ਲੱਗਾ ਹੈ। ਤੇ ਲਓ ਜੀ। ਬਾਕੀ ਤੋਰਾ ਤਾਰਾ ਮਈਆਂ ਸਾਰੀਆਂ ਦਾ ਹੀ ਚੰਗਾ ਸੱਜਣੋ। ਲਓ। ਸੋਹਣੀਆਂ ਮਈਆਂ, ਵਜਨਦਾਰ ਹੈ ਵੀਰ ਦੀਆਂ। ਤੇ ਪਹਿਲੀ ਵੀਡੀਓ ਦੇ ਵਿੱਚ ਹੀ ਚੰਗੇ ਚੁਣਵੇਂ ਜਿਹੇ ਪੀਸ ਕੱਢ ਮਾਰੇ ਵੀਰ ਨੇ। ਲਓ ਜੀ। ਬਾਕੀ ਢਿੱਲ ਢੁੱਲ ਮੈਂਹ ਦੀ ਬੜੀ ਚੰਗੀ ਆ, ਮੈਂਹ ਵੀ ਚੰਗੀ। ਥਣ ਲੇਵਾ ਦੇਖ ਸਕਦੇ ਜੀ, ਇੱਕੋ ਜਿਹਾ ਚੌਂ ਕੰਨੀਆਂ ਤੋਂ। ਸਿੰਗ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ ਆ, ਪਲੀ ਪਲੋਸੀ ਆ। ਇਹ ਫਿਰ ਕਿੰਨੇ ਦੀ?
ਇਹ ਵੀਰ ਜੀ ਜਿੰਨੇ ਦੀ ਹਾਂ ਨਾ ਦੇ ਦੇਣੀ ਆਪਾਂ।
ਹਾਂ।
1.20 ਦੇ ਦਾਂਗੇ।
1.20 ਦੀ?
ਹਾਂਜੀ।
ਹੋਰ ਹੋਰ ਹੋ ਜੂ ਕੋਈ 1000 2000?
16 ਲੀਟਰ ਦੁੱਧ ਦਊ ਵੀਰ ਜੀ। ਕਰ ਦਾਂਗੇ ਹੋਰ।
18 ਦੀ?
ਕਰ ਦਾਂਗੇ, ਕਰ।
ਚਲੋ ਠੀਕ ਆ। ਆ ਪੰਜਵੇਂ ਨੰਬਰ ਤੇ ਇਹ ਦਿਨ ਲੈ ਜੂਗੇ ਨਾ, ਹਫ਼ਤਾ 10 ਦਿਨ?
ਲਏ ਨੇ ਮੇਰੇ ਹਿਸਾਬ ਨਾਲ 10-12 ਦਿਨ ਲੈ ਜੂਗੇ।
ਹਾਂ।
ਹਾਂਜੀ।
ਖੁੱਲ ਗਏ। ਸੂਆ ਤੀਜਾ ਕੁ ਹੋਊਗਾ ਨਾ?
ਤੀਜੇ ਸੂਣੀ ਜੇ ਜੀ।
ਸਿੰਗ ਸੁੰਗ ਇਹਦਾ ਵੀ ਸੋਹਣਾ ਲੱਗਾ।
ਸਾਈ ਵੀ ਬੜੀ ਪਾਈ ਦੀ।
ਆ ਨਹੀਂ, ਸੋਹਣੀ ਆ ਮੱਝ ਵੀ। ਲਓ ਜੀ। ਲਓ ਸੱਜਣੋ, ਚੰਗੀ ਆ, ਸੋਹਣੀ ਆ ਮੈਂਹ, ਜਿੰਨੇ ਜੋਗੀ ਆ। ਬਾਕੀ ਗੱਭਣਾਂ ਏ, ਆਪਣੀ ਨਰਖ ਪਰਖ ਕਰਕੇ ਪਿੰਡ ਬਰਨਾਲਾ ਪਹੁੰਚ ਕੇ ਟਿੱਪ ਕੇ ਤਸੱਲੀ ਕਰਕੇ ਜਿਹੜੀਆਂ ਗੱਭਣਾਂ ਨੂੰ ਲੈ ਕੇ ਜਾਓ, ਜਿਹੜੀਆਂ ਸੂਈਆਂ ਨੂੰ ਚੋ ਕੇ। ਠੀਕ ਹੈ ਜੀ। ਲਓ ਜੀ, ਬਾਕੀ ਇਹ ਵੀ ਮੈਂਹ ਚੰਗੀ ਆ ਬੇਲ ਬੂਲ ਦੀ ਤੇ ਕਾਲੀ ਸ਼ਾਹੀ ਦੇ ਵਿੱਚ ਆ। ਸਿੰਗ ਸੁੰਗ ਵੇਖ ਲਓ, ਬਿੰਦੀਆਂ ਵਾਲੇ ਸਿੰਗ ਆ। ਲਓ ਜੀ। ਬਾਈ ਅਵਤਾਰ ਸਿਆਂ, ਅਖੀਰਲਾ ਹੀ ਪੀਸ ਰਹਿ ਗਿਆ।
ਇਹ
ਉੜਦੀਆਂ ਵਾਲਾ ਕੰਮ ਕਰੀਂ।
ਇਹ ਅਖੀਰਲਾ ਗਿਫਟ ਹੀ ਆ।
ਆ ਗਿਫਟ ਹੀ ਕਰਦੇ।
ਹਾਂ।
ਕਿੰਨੇ ਦੀ?
ਇਹਦਾ ਮੁੱਲ 65 ਆ।
ਸਿਰਫ?
ਹਾਂ, 62 ਦੀ ਦੇ ਦਾਂਗੇ।
ਹੋਰ ਕਰ ਦੋ, ਮੈਨੂੰ ਲੱਗਦਾ ਜੀ।
ਹੋਰ 1000 ਕਰ ਦਾਂਗੇ।
ਪੂਰੇ 60 ਦੀ ਕਰ ਦੋਗੇ?
ਕਰਦਾ, ਪੂਰੇ 60 ਦੀ ਕਰਦਾ।
ਇਹੋ ਪੰਜ?
ਹਾਂ।
ਲਓ ਬਾਈ ਸੱਜਣੋ, ਪੰਜ ਐਨੀਮਲ ਆ ਵੀਰ ਦੇ ਕੋਲ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ। ਸਾਰੇ ਹੀ ਸੋਹਣੇ ਪੀਸ ਚੁਣਵੇਂ ਜਿਹੇ ਆ, ਜਿਹਨੂੰ ਪਸੰਦ ਲੱਗਦਾ ਹੈ ਆਪਣੀ ਖਰੀਦਦਾਰੀ ਕਰ ਲਿਓ। ਤੁਹਾਡਾ ਸੰਧੂ ਸਾਹਿਬ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।